ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ 6 ਨਗ ਆ ਜੀ, ਜਿਨ੍ਹਾਂ 'ਚ ਤੋਕੜ-ਗੱਬਣ ਜੀ ਤੇ ਤਾਜ਼ੀਆਂ ਸੂਈਆਂ ਤੇ ਤੋਕੜਾਂ ਮੱਝਾਂ ਤੇ ਗਾਵਾਂ ਦੋਨੇ ਹੀ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ?
7814537611, 7814537611, 97811 57565, 97811 57565।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਜੀ ਦੂਜੇ ਸੂਏ ਝੋਟੀ ਸੂਈ ਆ ਜੀ, ਅੱਜ ਸਵੇਰੋਂ ਹੀ ਸੂਈ ਆ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟੀ ਆ ਜੀ।
ਠੀਕ ਆ, ਜੇਰ ਡਨ ਆ ਜੀ?
ਹਾਂਜੀ, ਜੇਰ ਵੱਲੋਂ ਡਨ ਆ ਜੀ।
ਕਿੰਨਾ ਕੁ ਬੋਲਾ ਕੱਢਤਾ ਬਾਈ?
ਯਾਨੀ ਕਿ ਸਾਰੀ ਵਿਹਲੀ ਕਰਤੀ, ਇਹਦਾ ਬੱਚੇ ਨੂੰ ਪਿਆ ਕੇ ਕਿ 3 ਕਿਲੋ ਚੋਤਾ ਵਾ।
ਠੀਕ ਆ ਜੀ।
ਹਾਂਜੀ, 7 ਕਿਲੋ ਬੋਲਾ ਮੰਨ ਲਓ ਜੀ ਇਸ ਟਾਈਮ।
ਠੀਕ ਆ, 7 ਕਿਲੋ ਬੋਲਾ ਨੈਟ ਰੈਡੀ ਆ।
ਹਾਂਜੀ ਹਾਂਜੀ ਹਾਂਜੀ।
ਬੱਚਾ ਮਗਰ ਕੱਟੀ ਆ, ਸੂਆ ਦੂਜਾ, ਕੁੰਡਾ ਸਿੰਗ ਆ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਚੌਵੀ ਮੂੰਹ ਚਵਾ ਦੂ 11-12 ਕਿਲੋ ਖੁੱਲਾ ਚਵਾ ਦੇਣਾ ਜੀ ਇਹਨੇ।
ਮੂੰਹ ਤੋਂ ਠੀਕ ਆ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਹਜੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਗੋਲ ਪਿੱਠ ਪੂਰਾ।
ਭੂਰ ਨਹੀਂ ਛੱਟਾ ਨਹੀਂ ਜੀ ਕੋਈ, ਫੂੜ ਛਾਂਗ ਨਹੀਂ ਜੀ।
ਥਣਾਂ ਦੀ ਗਾਰੰਟੀ ਆ, ਬੱਚਾ ਮਗਰ ਕੱਟੀ ਆ, ਭਾਰ ਪਿੱਛੇ ਦੀ ਵੀ ਵੀਰੇ ਗਾਰੰਟੀ ਆ।
ਹਾਂਜੀ ਹਾਂਜੀ, ਗਾਰੰਟੀ ਹੈ ਜੀ।
ਠੀਕ ਆ ਜੀ, ਬਾਕੀ ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਜਾਓ ਜੀ। ਤੇ ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ?
ਇਹਦਾ 2 ਘੱਟ 80 ਜੀ ਮੁੱਲ। ਹਾਂਜੀ, 78,000।
78,000 ਰੁਪਇਆ। ਠੀਕ ਆ, ਛੋਟੇ ਛੋਟੇ ਭਾਈ ਹੁੰਦੇ ਆ। 78,000 ਰੁਪਇਆ ਡਿਮਾਂਡ ਆ ਜੀ। 2 ਨੰਬਰ ਵੀਰੇ।
ਇਹ ਜੀ ਤੀਜੇ ਸੂਏ ਮੱਝ ਆ ਜੀ ਤੇ 3.75 ਮਹੀਨਿਆਂ ਦੀ ਗੱਭਣ ਆ ਜੀ ਤੇ 5 ਕਿਲੋ ਦੁੱਧ ਆ ਜੀ।
ਠੀਕ ਆ ਜੀ। ਠੀਕ ਆ ਜੀ। 3.75 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ,
ਤੇ ਮਿਲਦੀ ਕਿਵੇਂ ਵੀਰੇ?
ਮਿਲਦੀ ਵੀਰੇ ਟੀਕੇ ਤੇ ਮਿਲਣਾ ਨੇ ਬਾਲਟੀ ਜੀ ਵਧੀਆ ਵੀ ਲੱਤ ਛੱਡ ਨਹੀਂ ਕਰਨੀ ਕੋਈ, ਭਲਾ ਇਕੱਲਾ ਬੰਦਾ ਚੋ ਲਵੇ।
ਠੀਕ ਆ ਜੀ, ਠੀਕ ਹੈ ਜੀ, 3.75 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ,
ਦੁੱਧ ਕਿੰਨਾ ਦੱਸਿਆ ਸੀ?
ਦੁੱਧ 5 ਕਿਲੋ ਜੀ।
ਦੁੱਧ 5 ਕਿਲੋ ਨੈਟ ਤਿਆਰ ਆ ਜੀ। ਥਣਾਂ ਦੀ ਡਨ ਆ ਜੀ?
ਹਾਂਜੀ ਹਾਂਜੀ, ਭੂਰ ਨਹੀਂ ਛੱਟਾ ਨਹੀਂ ਜੀ ਕੋਈ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। ਬਾਕੀ ਚੈੱਕ ਕਰ ਸਕਦੇ ਹੋ ਜੀ। 4 ਕਿਲੋ ਦੁੱਧ ਆਪਦਾ ਜੋਖ ਕੇ ਲੈ ਜੇ ਕੋਈ ਵੀ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਤੇ ਡਿਮਾਂਡ ਫਿਰ ਇਹਦੀ?
ਇਹਦਾ ਜੀ 58,000 ਮੁੱਲ ਜੀ।
ਹੋ ਜੂ ਲੈਸ ਜੀ?
ਹਾਂਜੀ ਹਾਂਜੀ, ਲੈਸ ਕਰ ਦਾਂਗੇ।
ਇਹਦੀ ਡਿਮਾਂਡ ਬਾਈ 58,000 ਕਰਦੇ ਆ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਗੇ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂਣੀ ਹੈ ਯਾਰ ਕੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਹੀ ਦਿਹਾੜੀ ਡੰਗ ਹੀ ਸੂਪੂਗੀ ਇਹ।
ਠੀਕ ਆ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਚਵਾ ਦੂ 12-13 ਕਿਲੋ ਖੁੱਲਾ ਜੀ।
ਠੀਕ ਆ ਜੀ, ਇਹ ਵੀ ਥਣਾਂ ਦੀ ਡੰਨ ਭਾਰ ਪਿੱਛੇ ਦੀ?
ਹਾਂਜੀ ਹਾਂਜੀ, ਪਾਸ ਆ ਜੀ ਪੂਰੀ।
ਠੀਕ ਆ ਜੀ, ਬਾਈ ਦੱਸਦਾ ਕਿ ਤਿਆਰੀਆਂ 'ਚ ਹੀ ਇਹ, ਸੂਆ ਤੀਜਾ ਸੂੰਦੀ ਆ ਜੀ। 11-12 ਕਿਲੋ ਦੁੱਧ ਦੀ ਉਮੀਦ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
11-12 ਕਿਲੋ ਦੁੱਧ ਕਹਿੰਦਾ ਵੀ ਕੀ ਆ, ਕਿਉਂਕਿ ਤਿਆਰੀ ਸੋਹਣੀ ਕੀਤੀ ਹੈ, ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ, ਠੰਡੀ ਸੀਲ ਪੂਰੀ ਆ, ਬਸ ਤਿਆਰੀਆਂ 'ਚ ਹੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ 77,000 ਜੀ।
ਠੀਕ ਆ, ਹੋ ਜੂ।
76 ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਇਹਦਾ ਮੁੱਲ 77,000 ਰੁਪਇਆ, 76,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਅੱਗੇ ਕਾਲੀ ਵੈੜ ਵੀਰੇ, 4 ਨੰਬਰ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲਣ ਵੱਛੀ ਆ ਜੀ।
ਠੀਕ ਆ ਜੀ।
ਇਹ ਖੀਰ ਹੋਈ ਆ ਮੇਰੇ ਖਿਆਲ ਜੀ, ਦੰਦਾਂ ਚੋਂ ਵੀ ਹਜੇ।
ਠੀਕ ਆ ਜੀ।
ਹਾਂਜੀ, ਇਹ ਫਾਰਮ ਚੋਂ ਵੱਛੀ ਲਈ ਖੁੱਲੀ ਛੱਡੀ ਉਹਨੇ, ਥੋੜਾ ਉਪਰਾ ਕਰਦੀ ਆ।
ਠੀਕ ਆ ਵੀਰੇ।
ਹਾਂਜੀ, ਤੇ ਦੁੱਧ 8 ਕਿਲੋ ਚੋ ਕੇ ਲਿਆਈ, ਇਹ 2.25 ਮਹੀਨੇ ਹੀ ਚੈੱਕ ਪਾਸ ਆ ਜੀ।
2.25 ਮਹੀਨਿਆਂ ਦੀ ਆਪਦੀ ਚੈੱਕ ਕਰਾ ਕੇ ਲੈ ਜੇ ਜੀ।
ਹਾਂਜੀ ਹਾਂਜੀ ਹਾਂਜੀ, ਅਗਲਾ ਆਪਦੀ ਚੈੱਕ ਕਰਾ ਲਵੇ।
ਠੀਕ ਆ, 8 ਕਿਲੋ ਦੁੱਧ ਬਾਈ ਕਹਿੰਦਾ ਚੋ ਕੇ ਲਿਆਏ, ਤਾਜੀ ਲਿਆਂਦੀ ਆ ਜੀ ਹੁਣੇ,
ਹਜੇ ਤਾਂ ਵੀ ਜਿਹਨੇ ਆਉਣਾ ਮੰਨ ਕੇ ਲਓ 5 ਕਿਲੋ ਮੰਨ ਕੇ ਆਵੇ, ਕਿਉਂਕਿ ਉਹ ਉਪਰਾ ਹੀ ਕਰੀ ਜਾਂਦੀ ਵੀ ਬੰਨੀ ਨਹੀਂ ਕਰਕੇ ਉਹਨਾਂ ਨੇ ਕਿਤੇ।
ਖੁੱਲੀ ਫਿਰਦੀ ਆ ਯਾਰ, ਕੱਦ ਕਾਠ ਪੂਰਾ ਚੰਗਾ, ਵਜਨ ਵਜੂਦ ਵੀ ਚੰਗਾ।
ਹਾਂਜੀ, ਖੁੱਲੀ ਫਿਰਦੀ ਆਈ ਆ।
5 ਕਿਲੋ ਬਾਈ ਕਹਿੰਦਾ ਤੁਸੀਂ ਮੰਨ ਕੇ ਆ ਜਾਓ, 1.75 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਥਣਾਂ ਦੀ ਡਨ ਆ, ਬਾਕੀ ਦੰਦੋ ਬਾਈ ਖੀਰੀ ਦੱਸਦਾ ਜੀ। ਤੇ ਡਿਮਾਂਡ ਵੀਰੇ ਇਹਦੀ?
ਇਹਦਾ ਮੁੱਲ 45,000 ਜੀ।
ਹੋ ਜੂ ਲੈਸ ਜੀ?
ਹਾਂਜੀ, ਇਹ 43 ਦੇ ਦਾਂਗੇ ਆਪਾਂ।
ਠੀਕ ਹੈ ਜੀ, ਇਹਦਾ ਮੁੱਲ 45,000 ਰੁਪਇਆ, 43 ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਅੱਗੇ ਆ ਗਈ 5 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਵਹਿੜ ਆ ਜੀ, ਅੱਜ ਨੂੰ ਹੋ ਗਈ 10-11 ਦਿਨ ਸੂਈ ਨੂੰ ਜੀ।
ਠੀਕ ਹੈ ਜੀ। ਠੀਕ ਹੈ, ਬੱਚਾ ਜੀ?
ਬੱਚਾ ਆ ਰਹੀ, ਬੱਚਾ ਹੀ ਮਗਰ ਇਹਦੇ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ 13 ਲੀਟਰ ਖੁੱਲਾ ਤਿਆਰ ਆ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ
13 ਕਿਲੋ ਨੈਟ ਦੁੱਧ ਤਿਆਰ ਆ ਜੀ, ਬੱਚਾ ਮਗਰ ਵੱਛਾ ਜੀ, ਥਣਾਂ ਦੀ ਡਨ ਆ ਵੀਰੇ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ, ਫੁੱਲ ਹੈਵੀ ਬੋਡੀ weight ਦੀ, ਸਮੀ ਭਲੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ।
ਹਾਂਜੀ ਹਾਂਜੀ ਵੀਰੇ।
ਤੇ ਇਹਦੀ ਡਿਮਾਂਡ ਬਾਈ?
ਇਹਦਾ ਮੁੱਲ 55,000 ਜੀ।
ਇਹਦਾ ਮੁੱਲ ਬਾਈ ਕਹਿੰਦਾ 55,000 ਰੁਪਇਆ, ਛੋਟੇ ਛੋਟੇ ਭਾਈ ਆ ਜੀ। ਅੱਗੇ ਵੀਰੇ ਆ ਗਏ 6 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਤਾਂ ਦੂਜੇ ਸੂਏ ਸੂਣੀ ਯਾਰ ਕੀ।
ਠੀਕ ਆ ਜੀ।
ਮਾਲਕ ਦੱਸਦਾ ਵੀ 13-14 ਕਿਲੋ ਪਹਿਲਾਂ ਦਾ ਦਿੱਤਾ ਜੀ।
ਠੀਕ ਆ ਜੀ, ਸਮਾਂ ਕਿੰਨਾ?
ਯਾਰ ਕੀ ਮੰਨ ਕੇ 15 ਕਿਲੋ ਤਾਂ ਪਿਆ ਹੀ ਦਊਗੀ।
ਠੀਕ ਆ ਬਾਈ।
ਇਹ ਹਫ਼ਤੇ ਦੇ ਅੰਦਰ ਅੰਦਰ ਸੂਪ ਹੋਊਗੀ।
ਠੀਕ ਆ ਜੀ, ਹਫ਼ਤੇ ਦੀ ਕੱਚੀ ਆ ਜੀ, ਬਾਕੀ ਅੰਗ ਕ੍ਰੋਸ ਆ ਜਾਂਦਾ ਜੀ ਇਹਦਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਤੇ ਜਾਂ ਪਹਿਲਾਂ ਵੀ ਸੂ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਕ੍ਰੋਸ ਅੰਗ ਆ, ਦੁੱਧ ਸੰਘਣਾ ਹੋਊ। ਤੇ ਇਹਦੀ ਡਿਮਾਂਡ ਬਾਈ?
ਇਹਦਾ ਮੁੱਲ 45,000 ਜੀ।
ਠੀਕ ਆ, ਇਹਦਾ ਮੁੱਲ ਬਾਈ ਕਹਿੰਦਾ 45,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।